ਬੇਹੱਦ ਮੰਦਭਾਗੀ ਖਬਰ ਜਲੰਧਰ ਤੋਂ ਸਾਹਮਣੇ ਆਈ ਹੈ, ਜਿੱਥੇ ਸ਼ਿਵ ਸੈਨਾ ਆਗੂ ਦੇ ਬੇਟੀ ਦੀ ਜਨਮ ਦਿਨ ਦੀਆਂ ਖੁਸ਼ੀਆਂ ਮਾਤਮ ਦੇ ਵਿੱਚ ਬਦਲ ਗਈਆਂ ਨੇ। ਜੀ ਹਾਂ, ਠੀਕ ਸੁਣਿਆ ਤੁਸੀਂ, ਤਾਂ ਜਲੰਧਰ ਦੇ ਵਿੱਚੋਂ ਇੱਕ ਸ਼ਿਵ ਸੈਨਾ ਆਗੂ ਦੀ ਬੇਟੀ ਦੀ ਜਿਹੜੀ ਆ ਮੌਤ ਹੋਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਘਰ ਦੇ ਵਿੱਚ ਜਨਮ ਦਿਨ ਦੀਆਂ ਤਿਆਰੀਆਂ ਚੱਲ ਰਹੀਆਂ ਸੀ, ਸ਼ਾਮ ਦੇ ਵੇਲੇ ਮਹਿਮਾਨਾਂ ਨੇ ਆਉਣਾ ਸੀ, ਤਾਂ ਉਸ ਤੋਂ ਪਹਿਲਾਂ ਜਦੋਂ ਇਹ ਬੱਚੀ ਤਿਆਰ ਹੋਣ ਦੇ ਲਈ ਜਾਂਦੀ ਹੈ ਤਾਂ ਵਾਸ਼ਰੂਮ ਦੇ ਵਿੱਚ ਗੈਸ ਗੀਜ਼ਰ ਦੀ ਗੈਸ ਲੀਕ ਹੋਣ ਕਾਰਨ ਇਸ ਬੱਚੀ ਦੀ ਮੌਤ ਹੋ ਚੁੱਕੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ DeepakKamboj ਜਿਹੜੇ ਜਲੰਧਰ ਦੇ ਵਿੱਚ ਸ਼ਿਵ ਸੈਨਾ ਆਗੂ ਨੇ, ਤਾਂ ਉਹਨਾਂ ਦੀ ਬੇਟੀ ਦਾ ਘਰ ਦੇ ਵਿੱਚ ਜਨਮ ਦਿਨ ਮਨਾਇਆ ਜਾਣਾ ਸੀ। ਘਰ ਦੇ ਵਿੱਚ ਜਨਮ ਦਿਨ ਦੀਆਂ ਰੌਣਕਾਂ ਲੱਗ ਰਹੀਆਂ ਸਨ ਤੇ ਇਸ ਦੇ ਨਾਲ ਹੀ ਜਨਮ ਦਿਨ ਦੀਆਂ ਤਿਆਰੀਆਂ ਚੱਲ ਰਹੀਆਂ ਸੀ, ਤੇ ਸਭ ਦੇ ਦਰਮਿਆਨ ਜਦੋਂ ਉਹਨਾਂ ਦੀ ਬੇਟੀ ਮੁਰਮੂ ਗੋਇਲ ਜਿਹੜੀ ਹੈ ਤਿਆਰ ਹੋਣ ਜਾਂਦੀ ਹੈ ਤਾਂ ਉੱਥੇ ਗੈਸ ਜਿਹੜੀ ਹੈ ਸਿਲੰਡਰ ਦੀ ਉਹ ਲੀਕ ਕਰ ਜਾਂਦੀ ਹੈ, ਤਾਂ ਵਾਸ਼ਰੂਮ ਦੇ ਵਿੱਚ ਗੈਸ ਚੜ੍ਹਨ ਦੇ ਕਾਰਨ ਇਸ ਬੱਚੀ ਦੀ ਮੌਤ ਹੋਈ ਹੈ। ਤੇ ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਅੱਜ ਇਸ ਬੱਚੀ ਦਾ ਜਨਮ ਦਿਨ ਵੀ ਸੀ ਤੇ ਜਨਮ ਦਿਨ ਵਾਲੇ ਦਿਨ ਹੀ ਇਸ ਬੱਚੀ ਦੀ ਦਮ ਘੁੱਟਣ ਦੇ ਨਾਲ ਮੌਤ ਹੋ ਗਈ ਹੈ। ਤੇ ਉੱਥੇ ਜੇਕਰ ਗੱਲ ਕੀਤੀ ਜਾਵੇ ਤਾਂ ਬਾਈ ਸਾਲ ਉਮਰ ਜਿਹੜੀ ਹੈ ਮ੍ਰਿਤਕ ਦੀ ਦੱਸੀ ਜਾ ਰਹੀ ਹੈ। ਤੇ ਕਾਫੀ ਦੇਰ ਤੱਕ ਜਦੋਂ ਇਹ ਬੱਚੀ ਵਾਸ਼ਰੂਮ ਚੋਂ ਬਾਹਰ ਨਹੀਂ ਆਈ ਤਾਂ ਪਰਿਵਾਰ ਦੇ ਬੰਦਿਆਂ ਨੂੰ ਸ਼ੱਕ ਪਿਆ ਹੈ। ਜਦੋਂ ਦਰਵਾਜ਼ਾ ਖੜਕਾ ਕੇ ਦੇਖਿਆ ਗਿਆ ਤਾਂ ਸਾਹਮਣੇ ਤੋਂ ਜਦੋਂ ਕੋਈ ਵੀ ਜਵਾਬ ਨਹੀਂ ਆਇਆ ਤਾਂ ਪਰਿਵਾਰਕ ਮੈਂਬਰਾਂ ਦੇ ਵੱਲੋਂ ਘਰ ਦਾ ਦਰਵਾਜ਼ਾ ਤੋੜ ਕੇ, ਵਾਸ਼ਰੂਮ ਦਾ ਦਰਵਾਜ਼ਾ ਤੋੜ ਕੇ ਜਿਹੜਾ ਇਸ ਬੱਚੀ ਨੂੰ ਬਾਹਰ ਕੱਢਿਆ ਗਿਆ। ਤਾਂ ਬੇਹੱਦ ਮੰਦਭਾਗੀ ਖਬਰ ਜਿਹੜੀ ਹੈ ਜਲੰਧਰ ਤੋਂ ਆਈ ਹੈ, ਜਿੱਥੇ ਜਲੰਧਰ ਦੇ ਸ਼ਿਵ ਸੈਨਾ ਦੇ ਆਗੂ ਜਿਹੜੇ ਨੇ DeepakKamboj, ਤਾਂ ਉਹਨਾਂ ਦੀ ਬੇਟੀ ਦੀ ਮੌਤ ਹੋਈ ਹੈ। ਬਾਈ ਸਾਲ ਉਮਰ ਜਿਹੜੀ ਹੈ ਇਸ ਬੱਚੀ ਦੀ ਦੱਸੀ ਜਾ ਰਹੀ ਹੈ। ਤਾਂ ਅਚਾਨਕ ਗੀਜ਼ਰ ਦੀ ਪਾਈਪ ਜਿਹੜੀ ਹੈ ਉਹ ਲੀਕ ਕਰ ਗਈ, ਜਿਸ ਕਾਰਨ ਵਾਸ਼ਰੂਮ ਦੇ ਅੰਦਰ ਗੈਸ ਭਰ ਗਈ ਤੇ ਗੈਸ ਚੜ੍ਹਨ ਦੇ ਕਾਰਨ ਬੱਚੀ ਨੂੰ ਸਾਹ ਲੈਣ ਦੇ ਵਿੱਚ ਦਿੱਕਤ ਹੋਈ ਹੈ, ਜਿਸ ਤੋਂ ਬਾਅਦ ਉਸ ਦੀ ਦਮ ਘੁੱਟਣ ਦੇ ਨਾਲ ਮੌਤ ਹੋ ਗਈ ਆ। ਉੱਥੇ ਜੇਕਰ ਗੱਲ ਕੀਤੀ ਜਾਵੇ ਤਾਂ ਹੁਣ ਜਿਵੇਂ ਇਸ ਘਟਨਾ ਦੀ ਜਾਣਕਾਰੀ ਪੁਲਿਸ ਨੂੰ ਮਿਲੀ ਹੈ ਤਾਂ ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਲਾਸ਼ ਨੂੰ ਹੁਣ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਗਿਆ ਹੈ, ਜਿੱਥੇ ਜਨਮ ਦਿਨ ਵਾਲੇ ਦਿਨ ਹੀ ਬੱਚੀ ਦਾ ਅੰਤਿਮ ਸੰਸਕਾਰ ਕੀਤਾ ਜਾਏਗਾ। ਤਾਂ ਕਾਫੀ ਜਿਹੜਾ ਚੌਂਕਾਉਣ ਵਾਲਾ ਵੀ ਇਹ ਮਾਮਲਾ ਹੈ ਤੇ ਕਾਫੀ ਮੰਦਭਾਗੀ ਖਬਰ ਵੀ ਇਹਨੂੰ ਕਹਿ ਸਕਦੇ ਹਾਂ, ਕਿਉਂਕਿ ਜਿੱਥੇ ਇੱਕ ਪਾਸੇ ਨਵੇਂ ਸਾਲ ਦੇ ਰੌਣਕ ਚੱਲ ਰਹੀ ਹੈ, ਨਵੇਂ ਸਾਲ ਦਾ ਆਗਮਨ ਹੋਇਆ ਹੈ, ਹਰ ਪਾਸੇ ਖੁਸ਼ੀਆਂ ਦੇਖਣ ਨੂੰ ਮਿਲ ਰਹੀਆਂ ਨੇ, ਸਭ ਅਰਦਾਸ ਕਾਮਨਾ ਕਰ ਰਹੇ ਨੇ ਕਿ ਨਵਾਂ ਸਾਲ ਸਭ ਦੇ ਲਈ ਖੁਸ਼ੀਆਂ ਭਰਿਆ ਹੋਵੇ, ਸਭ ਦੇ ਲਈ ਇਹ ਨਵਾਂ ਸਾਲ ਤਰੱਕੀ ਦੇ ਰਾਹ ਖੋਲ੍ਹੇ ਤੇ ਨਵਾਂ ਸਾਲ ਬੜੇ ਸੁੱਖ ਸ਼ਾਂਤੀ ਦੇ ਨਾਲ ਆਏ, ਤੇ ਇਸ ਕਰਕੇ ਸਭ ਪਾਸੇ ਅਰਦਾਸਾਂ ਦਾ ਦੌਰ ਵੀ ਜਾਰੀ ਹੈ। ਪਰ ਇਸ ਸਭ ਦੇ ਦਰਮਿਆਨ ਇੱਕ ਨਵੇਂ ਸਾਲ ਦੀਆਂ ਰੌਣਕਾਂ, ਦੂਸਰਾ ਘਰ ਦੇ ਵਿੱਚ ਬੱਚੀ ਦੇ ਜਨਮ ਦਿਨ ਦੀਆਂ ਤਿਆਰੀਆਂ ਚੱਲ ਰਹੀਆਂ ਸੀ, ਤਾਂ ਅਚਾਨਕ ਹੀ ਖੁਸ਼ੀਆਂ ਜਿਹੜੀਆਂ ਨੇ ਉਹ ਮਾਤਮ ਦੇ ਵਿੱਚ ਬਦਲ ਗਈਆਂ ਚੰਦ ਮਿੰਟਾਂ ਦੇ ਵਿੱਚ।
ਤੇ ਬੱਚੀ ਜਦੋਂ ਵਾਸ਼ਰੂਮ ਦੇ ਵਿੱਚ ਤਿਆਰ ਹੋਣ ਦੇ ਲਈ ਜਾਂਦੀ ਹੈ ਤਾਂ ਵਾਸ਼ਰੂਮ 'ਚ ਜਿਹੜਾ ਗੀਜ਼ਰ ਲੱਗਿਆ ਹੁੰਦਾ ਤਾਂ ਪਾਈਪ ਲੀਕ ਹੋਣ ਦੇ ਕਾਰਨ ਬੱਚੀ ਦਾ ਦਮ ਘੁੱਟ ਜਾਂਦਾ ਹੈ। ਦਮ ਘੁੱਟਣ ਦੇ ਕਾਰਨ ਜਿਹੜਾ ਹੈ ਬੱਚੀ ਦੀ ਮੌਤ ਹੋ ਜਾਂਦੀ ਹੈ। ਤੇ ਜਦੋਂ ਕਾਫੀ ਦੇਰ ਤੱਕ ਬੱਚੀ ਵਾਸ਼ਰੂਮ ਤੋਂ ਬਾਹਰ ਨਹੀਂ ਆਉਂਦੀ ਤਾਂ ਪਰਿਵਾਰ ਦੇ ਵੱਲੋਂ ਪਹਿਲਾਂ ਦਰਵਾਜ਼ਾ ਖੜਕਾ ਕੇ ਜਿਹੜਾ ਹੈ ਇਸ ਨੂੰ ਆਵਾਜ਼ ਮਾਰੀ ਜਾਂਦੀ ਹੈ, ਪਰ ਜਦੋਂ ਅੰਦਰੋਂ ਕਿਸੇ ਵੀ ਤਰੀਕੇ ਦਾ ਜਵਾਬ ਨਹੀਂ ਆਉਂਦਾ ਤਾਂ ਪਰਿਵਾਰ ਦੇ ਵੱਲੋਂ ਦਰਵਾਜ਼ਾ ਤੋੜ ਕੇ ਜਿਹੜਾ ਇਸ ਬੱਚੀ ਨੂੰ ਹੀ ਲਾਸ਼ ਨੂੰ ਬਾਹਰ ਕੱਢਿਆ ਜਾਂਦਾ ਹੈ। ਤੇ ਹੁਣ ਪੁਲਿਸ ਦੇ ਵੱਲੋਂ ਲਾਸ਼ ਨੂੰ ਪੋਸਟਮਾਰਟਮ ਭੇਜ ਦਿੱਤਾ ਗਿਆ ਹੈ, ਜਿੱਥੇ ਹਸਪੀਟਲ ਤੋਂ ਬਾਅਦ ਆਉਣ ਲਾਸ਼ ਘਰ ਲਿਆਉਣ ਤੋਂ ਬਾਅਦ ਇਸ ਬੱਚੀ ਦਾ ਅੰਤਿਮ ਸੰਸਕਾਰ ਕੀਤਾ ਜਾਏਗਾ। ਤਾਂ ਕਾਫੀ ਚੌਂਕਾਉਣ ਵਾਲਾ ਮਸਲਾ ਹੈ, ਜਿੱਥੇ ਬੱਚੀ ਦਾ ਅੱਜ ਜਨਮ ਦਿਨ ਮਨਾਇਆ ਜਾਣਾ ਸੀ ਤੇ ਅੱਜ ਕਿੱਥੇ ਉਸਦੇ ਜਿਹੜਾ ਅੰਤਿਮ ਸੰਸਕਾਰ ਹੋਏਗਾ। ਤਾਂ ਜੇਕਰ ਗੱਲ ਕੀਤੀ ਜਾਵੇ ਤਾਂ ਬਾਈ ਸਾਲ ਇਸ ਬੱਚੀ ਦੀ ਉਮਰ ਦੱਸੀ ਜਾ ਰਹੀ ਹੈ। ਮੁਰਮੂ ਗੋਇਲ ਜਿਹੜਾ ਬੱਚੀ ਦਾ ਨਾਮ ਹੈ ਤੇ ਬੱਚੀ ਦਾ ਅੱਜ ਜਨਮ ਦਿਨ ਵੀ ਸੀ। ਘਰ ਦੇ ਵਿੱਚ ਰੌਣਕਾਂ ਜਿਹੜੀਆਂ ਨੇ ਉਹ ਲੱਗੀਆਂ ਹੋਈਆਂ ਸਨ। ਤਾਂ ਉੱਥੇ ਗੱਲ ਕੀਤੀ ਜਾਵੇ ਤਾਂ ਜੇਕਰ ਪਰਿਵਾਰ ਦੇ ਵੱਲੋਂ ਵੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਬੱਚੀ ਬੜੇ ਨਰਮ ਸੁਭਾਅ ਦੀ ਸੀ, ਬੱਚੀ ਬੜੀ ਚੰਗੀ ਬੱਚੀ ਸੀ ਤੇ ਘਰ ਦੇ ਵਿੱਚ ਇਕਲੌਤੀ ਬੱਚੀ ਹੋਣ ਦੇ ਕਾਰਨ ਜਿਹੜਾ ਕਾਫੀ ਲਾਡਲੀ ਵੀ ਸੀ ਤੇ ਅੱਜ ਉਸ ਦਾ ਜਨਮ ਦਿਨ ਬੜੀ ਧੂਮਧਾਮ ਦੇ ਨਾਲ ਮਨਾਇਆ ਜਾਣਾ ਸੀ। ਪਰਿਵਾਰ ਦੇ ਵਿੱਚ ਉਸਦੇ ਜਨਮ ਦਿਨ ਦੀਆਂ ਤਿਆਰੀਆਂ ਚੱਲ ਰਹੀਆਂ ਸੀ। ਉਸਨੇ ਅੱਜ ਜਿਹੜਾ ਤੇਈ ਸਾਲਾਂ ਦਾ ਹੋ ਜਾਣਾ ਸੀ ਤੇ ਇਸ ਸਭ ਦੇ ਦਰਮਿਆਨ ਜਦੋਂ ਤਿਆਰੀਆਂ ਦੇ ਵਿੱਚ ਮਸਰੂਫ ਹੋਣ ਤੋਂ ਬਾਅਦ ਜਦੋਂ ਵਾਸ਼ਰੂਮ 'ਚ ਤਿਆਰ ਹੋਣ ਜਾਂਦੀ ਹੈ ਤਾਂ ਉਸ ਸਮੇਂ ਇਹ ਪੂਰੀ ਘਟਨਾ ਵਾਪਰਦੀ ਹੈ ਤੇ ਲਾਸ਼ ਨੂੰ ਵਾਸ਼ਰੂਮ ਦਾ ਦਰਵਾਜ਼ਾ ਤੋੜ ਕੇ ਹੁਣ ਬਾਹਰ ਕੱਢਿਆ ਗਿਆ ਹੈ। ਤੇ ਅੱਜ ਜਿੱਥੇ ਇੱਕ ਪਾਸੇ ਬੱਚੀ ਦਾ ਜਨਮ ਦਿਨ ਮਨਾਇਆ ਜਾਣਾ ਸੀ ਤੇ ਉੱਥੇ ਹੀ ਅੱਜ ਬੱਚੀ ਦਾ ਜਿਹੜਾ ਅੰਤਿਮ ਸੰਸਕਾਰ ਕੀਤਾ ਜਾਵੇਗਾ।